ਪੰਜਾਬੀ NRI news, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਪੰਜਾਬੀ NRI news ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਅੱਜ ਧੰਨ ਧੰਨ 108 ਹਜ਼ੂਰ ਸ੍ਰੀ ਨਵ ਕੰਵਰ ਰਾਜਾ ਜੀ ਦਾ ਜੋ ਕਿ ਬਰਸੀ ਸਮਾਗਮ, ਜੋ ਕਿ 3 ਰੋਜ਼ਾਂ ਤੋਂ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਚੇਚੇ ਤੌਰ ਤੇ ਸੰਗਤਾਂ ਜਿੱਥੇ ਕਿ ਦੇਸ਼ ਵਿਦੇਸ਼ ਦੂਰ ਦੁਰੇਡਿਓਂ ਆਣ ਕੇ ਜੋ ਕਿ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰਨ ਪੁੱਜਦੀਆਂ ਹਨ, ਉੱਥੇ ਕਿ ਰਸਤੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਸੰਗਤਾਂ ਵੱਲੋਂ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਹਨ। ਉੱਥੇ ਚੇਚੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਇਕ ਮੋਹਨ ਲਾਲ ਜੀ ਬੰਗਾ, ਜੋ ਕਿ ਚੇਚੇ ਤੌਰ ਤੇ ਸੰਗਤਾਂ ਦੀ ਸੇਵਾ ਆਪ ਇਸ ਜੋ ਕਿ ਲੰਗਰ ਦੀਆਂ ਸੇਵਾਵਾਂ ਹੋ ਰਹੀਆਂ, ਉੱਥੇ ਸੰਗਤਾਂ ਨੂੰ ਲੰਗਰ ਵਰਤਾ ਰਹੇ, ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਦੇ ਇਸ ਬਰਸੀ ਸਮਾਗਮ ਮੌਕੇ ਤੇ ਤੁਹਾਡੇ ਵੱਲੋਂ ਸੰਗਤਾਂ ਨੂੰ ਕੀ ਅੱਜ ਸੰਦੇਸ਼ ਹੈ ਉਹਨਾਂ ਮਹਾਨ ਪੁਰਖਾਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਾਜਾ ਸਾਹਿਬ ਮਹਾਰਾਜ ਦੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਮਹਾਰਾਜ ਜੀ ਦੀ 85ਵੀਂ ਬਰਸੀ ਤੇ ਸੰਗਤਾਂ ਆਪਣੀਆਂ ਹੁੰਮ ਹੁਮਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਉਹਨਾਂ ਦੇ ਨਗਰ ਮਜਾਰਾ ਨੌਆਬਾਦ ਵਿਖੇ ਪਹੁੰਚ ਰਹੀਆਂ। ਮੈਂ ਵੀ ਰਾਜਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਸਾਡੇ ਬੰਗਾ ਸ਼ਹਿਰ ਦੇ ਅੰਦਰ ਨੌਜਵਾਨ ਸਭਾ ਸਾਡੀ ਜਿਹੜੀ ਹੈ ਸੇਵਾ ਸੁਸਾਇਟੀ ਪਿਛਲੇ 14-15 ਸਾਲ ਤੋਂ ਇੱਥੇ ਲੰਗਰ ਲਗਾ ਰਹੀ ਹੈ। ਜਿੰਨੀਆਂ ਵੀ ਸੰਗਤਾਂ ਰਾਜਾ ਸਾਹਿਬ ਨੂੰ ਜਾਂਦੀਆਂ, ਇੱਥੋਂ ਲੰਗਰ ਛਕ ਕੇ ਜਾਂਦੀਆਂ ਔਰ ਬਹੁਤ ਵਧੀਆ ਇਹਨਾਂ ਨੇ ਲੰਗਰ ਲਗਾਇਆ ਹੋਇਆ। ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰੀ ਸਭਾ ਸੁਸਾਇਟੀ ਦਾ। ਤੇ ਵੀ ਮਹਾਰਾਜ ਰਾਜਾ ਸਾਹਿਬ ਨੇ ਸਾਡੇ ਇਲਾਕੇ ਦੀ ਧਰਤੀ ਨੂੰ ਭਾਗ ਲਾਏ, ਖੁਦ ਨਾਮ ਜਪਿਆ ਤੇ ਸੰਗਤਾਂ ਨੂੰ ਜੋ ਨਾਮ ਜਪਣ ਵਾਸਤੇ ਪ੍ਰਮਾਤਮਾ ਦਾ ਪ੍ਰੇਰਨਾ ਕੀਤੀ ਔਰ ਉਹ ਰੱਬ ਰੂਪ ਸਨ। ਜੋ ਵੀ ਅੱਜ ਉਹਨਾਂ ਦੇ ਇਹ ਦਰਬਾਰੇ ਤੇ ਆ ਕੇ ਆਪਣੀਆਂ ਆਸਾਂ ਮੁਰਾਦਾਂ ਮੰਗਦਾ, ਉਹਨਾਂ ਦੀਆਂ ਸਾਰੀਆਂ ਗੁਰੂ ਜਿਹੜੀਆਂ ਰਾਜਾ ਸਾਹਿਬ ਪੂਰੀਆਂ ਕਰਦੇ ਆ। ਇਸੇ ਕਰਕੇ ਅੱਜ ਸਾਰੇ ਪੰਜਾਬ ਤੋਂ, ਦੁਨੀਆ ਭਰ ਤੋਂ ਉਹਨਾਂ ਦੇ ਸ਼ਰਧਾਲੂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਉਹਨਾਂ ਦੀ ਬਰਸੀ ਤੇ ਭੇਟ ਕਰਨ ਲਈ ਪਹੁੰਚ ਰਹੇ ਆ। ਮੈਂ ਇੱਕ ਵਾਰ ਫੇਰ ਰਾਜਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡੇ ਇਲਾਕੇ ਤੇ ਔਰ ਸਮੁੱਚੀਆਂ ਸੰਗਤਾਂ ਤੇ ਆਪਣਾ ਜਿਹੜਾ ਮਿਹਰ ਭਰਿਆ ਹੱਥ ਰੱਖਣ, ਸੰਗਤਾਂ ਨੂੰ ਤੰਦਰੁਸਤੀ ਬਖਸ਼ਣ ਔਰ ਘਰਾਂ ਦੇ ਵਿੱਚ ਜਿਹੜੀ ਹੈ ਉਹ ਖੁਸ਼ਹਾਲੀ ਬਖਸ਼ਣ। ਇੰਨੀ ਬੇਨਤੀ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ, ਜਿੱਥੇ ਕਿ ਸਮੇਂ-ਸਮੇਂ ਤੇ ਗੁਰੂਆਂ ਨੇ ਆਣ ਕੇ ਅਵਤਾਰ ਧਰ ਕੇ ਇਸ ਦੁਨੀਆ ਨੂੰ ਸੱਚ ਦਾ ਮਾਰਗ ਚਲਾਇਆ ਹੈ। ਉੱਥੇ ਨਵ ਕੰਵਰ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਜਿੱਥੇ ਅੱਜ ਉਹਨਾਂ ਦੇ ਬਰਸੀ ਦੇ ਸਮਾਗਮ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ, ਤਰ੍ਹਾਂ ਤਰ੍ਹਾਂ ਦੀਆਂ ਸੇਵਾਵਾਂ। ਜੇ ਗੱਲ ਕਰੀਏ ਟਰਾਂਸਪੋਰਟ ਦੀ ਤੇ ਟਰਾਂਸਪੋਰਟਰਾਂ ਨੇ ਆਪਣੀਆਂ ਸੇਵਾਵਾਂ ਨਿਰੰਤਰ ਨਿਭਾ ਕੇ ਉਸ ਜਗ੍ਹਾ ਤੇ ਸੰਗਤਾਂ ਨੂੰ ਦਰਬਾਰ ਤੇ ਲਿਜਾ ਕੇ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਸੰਗਤਾਂ। ਸੋ MC ਸਾਹਿਬ ਨਾਲ ਹਨ, ਇਹਨਾਂ ਵੱਲੋਂ ਵੀ ਬਹੁਤ ਹੀ ਅੱਛੀਆਂ ਸੇਵਾਵਾਂ ਨੇ। ਗੱਲ ਕਰਾਂਗੇ ਕਿ ਕੀ ਕਹਿਣਾ ਚਾਹੋਗੇ ਅੱਜ?
ਜੈ ਰਾਜਾ ਸਾਹਿਬ ਜੀ ਸਾਰਿਆਂ ਨੂੰ। ਆਪਣੇ ਮੇਲੇ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਤੇ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ।
ਜੀ ਆਇਆਂ ਨੂੰ। ਸਾਡੇ ਸ਼੍ਰੀ ਐਕਸ ਐਮਐਲਏ ਮੋਹਨ ਲਾਲ ਸਾਹਿਬ ਹਰ ਸਾਲ ਦੀ ਤਰ੍ਹਾਂ ਆਂਦੇ ਆ। 14-15 ਸਾਲ ਤੋਂ ਅਸੀਂ ਲੰਗਰ ਚਲਾ ਰਹੇ ਆ ਬਾਬਾ ਜੀ ਦੀ ਕਿਰਪਾ ਨਾਲ, ਆਪਣੇ ਸਾਡੇ ਵੱਡੇ ਭਾਜੀ ਸ਼੍ਰੀ ਮੋਹਨ ਲਾਲ ਜੀ ਐਕਸ ਐਮਐਲਏ ਸਾਹਿਬ, ਉਹਨਾਂ ਦੀ ਕਿਰਪਾ ਨਾਲ ਚੱਲ ਰਿਹਾ ਜੀ ਲੰਗਰ। ਤੇ ਜੋ ਸਾਡੇ ਸੇਵਾਦਾਰ ਨੇ, ਸਾਰਿਆਂ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਮੋਹਨ ਲਾਲ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸੇਵਾ ਦਿੱਤੀ, ਸੇਵਾ ਕੀਤੀ, ਜਿਨ੍ਹਾਂ ਕਰਕੇ ਲੰਗਰ ਚੱਲ ਰਿਹਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਇੱਥੇ ਜੀ ਆਇਆਂ ਨੂੰ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਇੱਥੋਂ ਦੇ ਸੁਸਾਇਟੀ ਮੈਂਬਰ ਜੋ ਕਿ ਨਿਰੰਤਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਵਾ ਕੇ ਸੰਗਤਾਂ ਦੇ ਵਿੱਚ ਜੋ ਰਾਹ ਜਾਂਦੀਆਂ ਸੰਗਤਾਂ ਨੂੰ ਸੇਵਾਵਾਂ ਕਰਕੇ ਉਹਨਾਂ ਨੂੰ ਲੰਗਰ ਛਕਾਉਂਦੇ ਨੇ ਰੁਕ ਰੁਕ ਕੇ। ਸੋ ਬਹੁਤ ਬਹੁਤ ਧੰਨਵਾਦ। ਮੈਂ ਵੀ ਆਪਣੇ ਟੀਵੀ ਦੇ ਮਾਧਿਅਮ ਜਿੱਥੇ ਦੇਸ਼ ਵਿਦੇਸ਼ ਬੈਠੀ ਦੁਨੀਆ ਨੂੰ ਅੱਜ ਦੇ ਇਸ ਬਰਸੀ ਦੇ ਮੁਬਾਰਕ ਮੌਕੇ ਤੇ ਨਤਮਸਤਕ ਹੁੰਦੇ ਆ ਉਹਨਾਂ ਪੀਰਾਂ ਫਕੀਰਾਂ ਬਜ਼ੁਰਗਾਂ ਦੇ, ਨਵ ਕੰਵਲ ਰਾਜਾ ਜੀ ਦੀ ਉੱਥੇ ਅਰਦਾਸ ਕਰਦੇ ਆ ਕਿ ਵਾਹਿਗੁਰੂ ਇਸ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਾ ਬਲੀ ਸਾਰਿਆਂ ਦੀ ਬਲੀ। ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਲਗਾਤਾਰ ਸੰਗਤ ਦੇ ਸਹਿਯੋਗ ਦੇ ਨਾਲ ਚਾਰ ਦਿਨ ਲੰਗਰ। ਤੇ ਸਾਡੇ ਤੋਤਾ ਭਾਜੀ, ਤੋਤੇ ਭਾਈ ਛਕ ਲਓ ਲੰਗਰ।